ਹਰੇਕ ਬੰਦੇ ਦਾ ਖੁਸ਼ ਰਹਿਣ ਦਾ ਤਰੀਕਾ ਤੇ ਖੁਸ਼ ਰੱਖਣ ਦਾ ਤਰੀਕਾ ਅਲੱਗ ਹੋ ਸਕਦਾ ਹੈ ਤੇ ਐਟ the same time ਗੁੱਸਾ ਕਰਨ ਦਾ ਤਰੀਕਾ ਵੀ ਅਲੱਗ ਹੋ ਸਕਦਾ ਹੈ। ਜਦੋਂ ਤੁਸੀਂ ਵਧੀਆ ਬੋਲ ਬੋਲਦੇ ਹੋ ਤੇ ਅਗਲਾ ਬੰਦਾ ਖੁਸ਼ ਹੋ ਜਾਂਦਾ ਹੈ, ਤੇ ਜਦੋਂ ਤੁਸੀਂ ਬੋਲਦੇ ਹੋ ਕਿਸੇ ਨੂੰ ਓਏ, ਅਗਲਾ ਗੁੱਸਾ ਵੀ ਕਰ ਜਾਂਦਾ। ਪਰ ਇਸ ਐਕਟਰ ਨੇ ਓਏ ਲਫ਼ਜ਼ ਨੂੰ ਚੁੱਕ ਕੇ ਸਿਨੇਮਾ ਤੱਕ ਲੈ ਕੇ ਜਾ ਕੇ ਇੰਨਾ ਪਿਆਰ ਬਟੋਰਿਆ, ਮੈਂ ਕਿਹਾ ਹੁਣ ਬਾਕੀ ਜਿਹੜੀ ਜਰਨੀ ਆ ਉਹ ਇਹ ਆਪ ਹੀ ਦੱਸਣਗੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ rising star.
Thank you, thank you so much. ਬੜੀ ਔਖੀ ਇੰਟਰੋਡਕਸ਼ਨ ਦਿੱਤੀ ਤੂੰ। Thank you ਯਾਰ, thank you so ਮੱਚ. ਵਧੀਆ ਲੱਗਿਆ ਤੁਹਾਨੂੰ ਦੁਬਾਰਾ ਮਿਲ ਕੇ।
ਪਹਿਲਾਂ ਤਾਂ ਬਹੁਤ ਜ਼ਿਆਦਾ ਮੁਬਾਰਕਾਂ ਤੁਹਾਨੂੰ ਭਾਜੀ, ਤੁਸੀਂ ਰਾਈਜ਼ਿੰਗ ਸਟਾਰ ਐਕਟਰ ਮੇਲ ਦੀ ਕੈਟਾਗਰੀ ਲਈ ਤੁਸੀਂ ਅਵਾਰਡ ਜਿੱਤਿਆ ਭਾਜੀ, ਬਹੁਤ ਜ਼ਿਆਦਾ ਮੁਬਾਰਕਾਂ ਭਾਜੀ।
ਹੂੰ Thank you ਜੀ, thank you so ਮੱਚ. ਵਧੀਆ ਲੱਗਿਆ ਕਿ ਪੀਟੀਸੀ ਨੇ ਇਹ ਇਨੀਸ਼ੀਏਟਿਵ ਲਿਆ।
ਹੂੰ ਜੀ
ਪਹਿਲਾ ਅਵਾਰਡ ਆ ਮੇਰਾ, ਸੋ ਪਹਿਲਾਂ ਤਾਂ ਮਿਲਿਆ ਨਹੀਂ ਤੇ ਹੁਣ ਮਿਲਿਆ ਤੇ ਇਹਨੂੰ ਦਸ ਸਾਲ ਲੱਗ ਗਏ। ਸੋ ਖੁਸ਼ੀ ਹੁੰਦੀ ਹੈ, ਐਪਰੀਸ਼ੀਏਸ਼ਨ ਤੇ ਪਲੱਸ ਅਵਾਰਡ ਹੁੰਦੇ ਆ ਜਿਹੜੇ ਤੁਹਾਨੂੰ ਥੋੜ੍ਹੇ ਜਿਹੇ ਸ਼ਾਬਾਸ਼ੀ ਦਿੰਦੇ ਆ, ਥੋੜ੍ਹਾ ਪੁਸ਼ ਕਰਦੇ ਆ, ਸੋ ਤੁਸੀਂ ਹੋਰ ਮਿਹਨਤ ਨਾਲ ਫਿਰ ਕੰਮ ਕਰਦੇ ਹੋ।
ਹੂੰ ਜੀ ਭਾਜੀ, ਇਹ ਤਾਂ ਚਲੋ ਰਾਈਜ਼ਿੰਗ ਸਟਾਰ ਅਵਾਰਡ ਹੈ ਹੀ ਹੈ, ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹੈ, ਤੁਸੀਂ ਕਹਿ ਵੀ ਰਹੇ ਹੋ।
ਹੂੰ
ਜਦੋਂ ਲਾਈਫ ਦਾ ਫਸਟ ਅਵਾਰਡ ਮਿਲਿਆ ਸੀ ਹਨਾ, ਥੀਏਟਰ ਲਈ, ਪਲੇ ਲਈ ਜਾਂ ਕੋਈ ਸਕਿਟ ਦੇ ਲਈ ਹਨਾ, ਉਹ ਭਾਜੀ ਉਹ ਸਟੋਰੀ ਬਾਰੇ ਦੱਸੋ
ਹੂੰ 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 ਪਹਿਲਾਂ ਮੈਨੂੰ ਮਿਲਿਆ ਸੀਗਾ ਬੈਸਟ ਐਕਟਰ ਮਿਲਿਆ ਸੀਗਾ ਥੀਏਟਰ ਫੈਸਟੀਵਲ ਚੋਂ ਹੀ, ਹੈ ਨਾ।
ਜੀ।
ਉਹ ਬਰਨਾਲੇ ਹੁੰਦਾ ਸੀਗਾ ਮਹਾਸ਼ਕਤੀ ਕਲਾ ਮੰਦਿਰ 'ਚ।
ਰਾਈਟ।
ਸੋ ਮੈਨੂੰ ਲੱਗਦਾ ਕਿ ਉਦੋਂ ਅੱਜ ਵੀ ਉਹ ਟਰੋਫੀ ਸਾਂਭੀ ਹੋਈ ਹੈ, ਸੋ ਵਧੀਆ ਲੱਗਦਾ।
ਹੂੰ
ਉਸ ਤੋਂ ਬਾਅਦ ਉਸ ਤੋਂ ਪਹਿਲਾਂ ਵੀ ਸਕੂਲ, ਕਾਲਜ, ਉਸ ਤੋਂ ਬਾਅਦ ਫੈਸਟੀਵਲਸ ਹੋ ਗਏ, ਹੈ ਨਾ, ਉਹ ਸਾਰੇ ਉਹਦੇ 'ਚ ਫੈ ਬੈਸਟ ਐਕਟਰ ਮਿਲਿਆ ਸੀਗਾ।
ਜੀ।
ਤੋ ਸਾਰੇ ਅਵਾਰਡ ਹੀ ਮੈਨੂੰ ਤਾਂ ਐਂ ਲੱਗਦੇ ਸੀ ਵੀ ਬਹੁਤ ਘੈਂਟ ਨੇ, ਪਰ ਫਿਲਮ ਦਾ ਨਹੀਂ ਸੀ ਹਜੇ ਕੋਈ ਆਇਆ।
ਹੂੰ ਹੂੰ
ਸੋ ਸਾਰੇ ਥੀਏਟਰ ਨਾਲ ਰਿਲੇਟਡ ਸੀਗੇ, ਅਤੇ ਉਹ ਕਿਉਂਕਿ ਮੈਂ ਸ਼ੁਰੂ ਤੋਂ ਹੀ ਥੀਏਟਰ 'ਚ ਰਿਹਾ, ਸੋ ਬਹੁਤ ਸਾਰਾ ਸਮਾਂ ਸਪੈਂਡ ਕਰਿਆ।
ਜੀ। ਥੀਏਟਰ 'ਚ। ਹੂੰ
ਅੱਜ ਵੀ ਜੀਅ ਕਰਦਾ ਕਿ ਦੁਬਾਰਾ ਸ਼ੁਰੂ ਕਰੀਏ।
ਰਾਈਟ।
ਸੋ ਉਹ ਐਕਸਪੀਰੀਅੰਸ ਕਹਿੰਦੇ ਜਿਹੜਾ ਪਹਿਲਾ ਹੁੰਦਾ ਨਾ, ਉਹ ਬਹੁਤ ਦਿਲ ਦੇ ਨੇੜੇ ਹੁੰਦਾ।
ਜੀ।
ਸੋ ਅੱਜ ਵੀ ਮੈਂ ਸਾਂਭਿਆ ਹੋਇਆ, ਘਰੇ ਪਏ ਆ ਸਾਰੇ, ਜਿਹੜੇ ਜਿਹੜੇ ਵੀ ਜਿੱਥੋਂ ਜਿੱਥੋਂ ਵੀ ਮਿਲੇ, ਚਾਹੇ ਕੋਈ ਅਸੀਂ ਪਿੰਡਾਂ 'ਚ ਨਾਟਕ ਕਰਦੇ ਹੁੰਦੇ ਸੀ ਨਾ, ਤਾਂ ਪਿੰਡਾਂ ਵਾਲੇ ਵੀ ਸਨਮਾਨ ਕਰਦੇ ਹੁੰਦੇ ਸੀ, ਤਾਂ ਮੇਰੇ ਲਈ ਤਾਂ ਉਹ ਵੀ ਉੱਡਾ ਹੀ ਅਵਾਰਡ ਆ।
ਹੂੰ ਹੂੰ ਜੀ।
ਸੋ ਉਹ ਸਾਰੇ ਸਾਂਭੇ ਹੋਏ ਆ। ਤਾਂ ਉਹ ਜਿਹੜੀ ਸ਼ੀਲਡ ਇਕੱਠੀਆਂ ਕਰਨੀ ਹੈ ਨਾ, ਉਹਦਾ ਇੱਕ ਅਲੱਗ ਚਾਅ ਹੁੰਦਾ ਕਿ ਕਿੰਨੀਆਂ ਟਰੋਫੀਆਂ ਪਈਆਂ ਘਰੇ, ਇੱਕ ਇੱਕ ਦੂਜੇ ਨੂੰ ਦਿਖਾਉਣ ਨੂੰ ਨਾ, ਯਾਰ ਦੇਖ ਕਿੰਨੀਆਂ ਪਈਆਂ ਆਹ ਪਈਆਂ ਨੇ।
ਹੂੰ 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 ਆ ਪਈਆਂ ਦੇਖ। ਹਾਂ ਹਾਂ ਹਾਂ
ਸੋ ਉਦੋਂ ਜਦੋਂ ਸਕੂਲ 'ਚ ਹੁੰਦੇ ਸੀ, ਉਦੋਂ ਬੜਾ ਚਾਅ ਹੁੰਦਾ ਸੀਗਾ ਯਾਰ ਟਰੋਫੀਆਂ ਵੱਧ ਤੋਂ ਵੱਧ ਇਕੱਠੀਆਂ ਕਰਨੀਆਂ।
ਜੀ। ਭਾਜੀ, ਆਪਾਂ ਗੱਲ ਕਰ ਰਹੇ ਸੀ ਅਵਾਰਡਸ ਦੀ।
ਹੂੰ
ਫਿਜ਼ੀਕਲੀ ਅਵਾਰਡ ਮਿਲਦੇ ਨੇ ਹਨਾ, ਟਰੋਫੀ ਹੁੰਦੀ ਹੈ, ਉਹ ਵੀ ਆਪਾਂ ਅਵਾਰਡ ਮੰਨਦੇ ਹਾਂ, ਬਟ ਅਸੀਂ ਇੱਕ ਮਾਈਂਡ ਦੇ ਵਿੱਚ ਸੋਚ ਲੈਂਦੇ ਹਾਂ, ਯਾਰ ਇਹ ਬੰਦਾ ਜਦੋਂ ਤਾਰੀਫ ਕਰਦੇ ਨਾ ਮੇਰੀ, ਯਾਰ ਇਹ ਮਜ਼ਾ ਆ ਜਾਏਗਾ ਲਾਈਫ ਦੇ ਵਿੱਚ।
ਹੂੰ ਹੂੰ
ਉਹ ਜਿਹੜਾ ਅਵਾਰਡ ਸੀ, ਰਿਵਾਰਡ ਸੀ, ਉਹ ਕਿਹੜਾ ਸੀਗਾ ਕੰਪਲੀਮੈਂਟ ਜਿਹਨੇ ਤੁਹਾਨੂੰ ਭਾਜੀ ਤਿੰਨ ਰਾਤਾਂ ਦੋ ਦਿਨ ਸੌਣ ਨਹੀਂ ਦਿੱਤਾ?
ਕੰਪਲੀਮੈਂਟ ਨਾ ਦੋ ਤਰੀਕੇ ਨਾਲ ਕੰਮ ਕਰਦਾ।
ਜੀ।
ਇੱਕ ਤਾਂ ਹਮੇਸ਼ਾ ਜਿਹੜੇ ਤੁਹਾਡੇ ਉਸਤਾਦ ਹੁੰਦੇ ਆ ਜਾਂ ਗੁਰੂ ਹੁੰਦੇ ਆ, ਟੀਚਰ, ਉਹ ਤੁਹਾਨੂੰ ਕਦੇ ਵੀ ਐਪਰੀਸ਼ੀਏਟ ਨਹੀਂ ਕਰਨਗੇ ਜਿਹੜੇ ਵਧੀਆ ਨੇ।
ਹੂੰ ਹੂੰ ਹੂੰ
ਜੇ ਐਪਰੀਸ਼ੀਏਟ ਕਰਨ ਨੂੰ ਪਤਾ ਅੱਜ ਇਹ ਨਿਕਲ ਜੂ ਫਿਰ।
ਹਾਂ,
ਸੋ ਮੈਨੂੰ ਤਾਂ ਉਲਟਾ ਸੀਗਾ ਮੇਰਾ, ਤਾਂ ਮੈਂ ਚਾਹੁੰਦਾ ਸੀਗਾ ਕੋਈ ਮੈਨੂੰ ਐਪਰੀਸ਼ੀਏਟ ਨਾ ਕਰੇ, ਹਾਂ, ਕਿ ਐਵੇਂ ਹਵਾ ਨਾ ਛਕ ਜਾ, ਫੂਕ ਨਾ ਛਕ ਜਾ ਨਾ।
ਓਕੇ। ਹੂੰ
ਸੋ ਗੁਰੂ ਵੱਲ ਹਮੇਸ਼ਾ ਦੇਖਦੇ ਹੁੰਦੇ ਸੀ, ਮੈਨੂੰ ਪਤਾ ਸੀ ਕਿ ਉਹਨਾਂ ਨੂੰ ਵਧੀਆ ਲੱਗ ਰਿਹਾ ਕਿ ਜੋ ਵੀ ਕਰ ਰਹੇ ਆ ਜਾਂ ਚੰਗਾ ਕੰਮ ਕਰ ਰਹੇ ਆ, ਬਟ ਕਦੇ ਮੈਂ ਉਮੀਦ ਨਹੀਂ ਰੱਖੀ ਸੀ ਕਿ ਐਪਰੀਸ਼ੀਏਸ਼ਨ ਮੈਨੂੰ ਦਿਓ, ਕਿਉਂਕਿ ਮੈਨੂੰ ਲੱਗਦਾ ਸੀ ਮੈਂ ਹੋਰ ਪਾਲਿਸ਼ ਕਰ ਲਾਂ, ਹੋਰ ਗਾਲਾਂ ਪੈਣ।
ਹੂੰ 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 ਹੂੰ
ਸੋ ਮੈਂ ਤਾਂ ਉਸ ਕੈਟਾਗਰੀ 'ਚ ਸੀਗਾ, ਐ ਨਹੀਂ ਸੀ ਵੀ ਕੋਈ ਮੈਨੂੰ ਕਵੇ ਜਾਂ ਕੋਈ ਆ ਕੇ ਕਵੇ।
ਹੂੰ
ਹਾਂ, ਜਦੋਂ ਕਾਲਜ ਯੂਨੀਵਰਸਿਟੀ 'ਚ ਆਏ ਸੀਗੇ, ਜਦੋਂ ਜਦੋਂ ਚੜ੍ਹਦੀ ਜਵਾਨੀ ਜੀ ਹੁੰਦੀ ਹੈ, ਉਦੋਂ ਨਾ ਟਰੋਫੀ ਜੀ ਮਿਲੀ ਹੈ, ਕੁੜੀਆਂ ਆ ਕੇ ਮਿਲਣ, ਫਿਰ ਜਾਣ ਜਾਣ ਕੇ ਜੇ ਅੱਗੇ ਹੋਈ ਜਾਣਾ ਹਨਾ, ਆਹ ਕੰਮ, ਆਹ ਕਰੈਕਟਰ ਮੈਂ ਕਰਿਆ ਸੀ ਜੀ।
ਹੂੰ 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 ਹਾਂ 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 ਜੀ ਜੀ
ਹੁੰਦੇ ਨੀ ਹੁੰਦੇ ਅੱਗੇ ਸਟੇਜ ਤੇ ਵਾਰ-ਵਾਰ ਇੰਟਰੋਡਕਸ਼ਨ ਵੇਲੇ ਥੋੜ੍ਹਾ ਜਿਹਾ ਐਂ ਕਰਕੇ ਆਉਣਾ ਅੱਗੇ ਜੀ ਮੈਂ ਆ, ਫਟਾਫਟ ਕਈ ਵਾਰ ਹਾਂ ਦਾੜੀ ਜੀ ਲੱਗੀ ਹੋਣੀ ਹੈ, ਉਹ ਲਾਹ ਲੂ ਕੇ ਫਟਾਫਟ ਵੀ ਮੈਨੂੰ ਓਰੀਜਨਲ ਲੁੱਕ 'ਚ ਪਛਾਣ ਲੈਣ।
ਵੇਵ ਕਰ ਦੇਣਾ ਇਦਾਂ। ਹੂੰ ਹੂੰ
ਸੋ ਉਹ ਉੱਥੇ ਆ ਕੇ ਮਾੜਾ ਮੋਟਾ ਫਨ ਵਿੱਚ ਹੁੰਦਾ ਸੀ।
ਹੂੰ ਹੂੰ ਭਾਜੀ, ਤੁਸੀਂ ਬਹੁਤ ਜ਼ਿਆਦਾ ਮੱਧ ਵਰਗੀ ਪਰਿਵਾਰ ਚੋਂ ਉੱਠੇ ਹੋ ਹਨਾ, ਥੀਏਟਰ ਦਾ ਕਦੀ ਸੋਚਿਆ ਨਹੀਂ ਸੀਗਾ ਹਨਾ, ਤੁਹਾਡੇ ਗੁਰੂ ਆਏ, ਤੁਹਾਨੂੰ ਘਰੋਂ ਦੀ ਚੁੱਕ ਕੇ ਲੈ ਕੇ ਗਏ ਤੇ ਤੁਹਾਨੂੰ ਥੀਏਟਰ ਕਰਵਾਇਆ ਹਨਾ, ਤੇ ਉਹ ਚੀਜ਼ਾਂ ਦਾ ਭਾਜੀ ਕਿੰਨੀਆਂ ਮੈਟਰ ਕਰਦੀਆਂ ਨੇ ਲਾਈਫ ਦੇ ਵਿੱਚ?
ਹੂੰ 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 ਮੈਟਰ ਕਰਦੀ ਹੈ, ਚੰਗਾ ਟੀਚਰ ਮਿਲ ਜੇ ਤਾਂ ਲਾਈਫ ਹੀ ਬਦਲ ਜਾਂਦਾ।
ਹੂੰ ਜੀ।
ਇੱਕ ਹੀ ਬੰਦਾ ਚਾਹੀਦਾ ਹੁੰਦਾ ਨਾ ਕਿ ਹੁਣ ਜਿਵੇਂ ਤੁਸੀਂ ਆਪਾਂ ਟਵੈਲਥ ਫਿਲਮ ਫਿਲਮ ਦੇਖੀ, ਉਹਦੇ 'ਚ ਇੱਕੋ ਹੀ ਹੁੰਦਾ ਜਿਹੜਾ ਡੀ ਐਸ ਪੀ ਉਹਨੂੰ ਕਹਿ ਦਿੰਦਾ ਕਿ ਕਿ ਚੀਟਿੰਗ ਨਹੀਂ ਕਰਨੀ, ਸਭ ਮਨ ਨੂੰ ਲਾ ਲੈਂਦਾ ਨਾ, ਤੇ ਉਸ ਤੋਂ ਬਾਅਦ ਉਹ ਬੰਦਾ ਆਈ ਪੀ ਐਸ ਬਣਦਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਮੇਰੀ ਲਾਈਫ 'ਚ ਨਿਰਭੈ ਸਿੰਘ ਧਾਲੀਵਾਲ ਆਏ, ਉਹਨਾਂ ਨੇ ਚੱਕ ਲਿਆ ਉੱਥੋਂ, ਬਸ ਰਾਹ ਹੀ ਦਿਖਾਉਣਾ ਹੁੰਦਾ, ਅੱਗੇ ਤਾਂ ਆਪੇ ਬਣਦਾ ਜਾਂਦਾ ਨਾ ਖੁੱਲ੍ਹਦਾ ਖੁੱਲ੍ਹਦਾ।
ਜੀ। ਹੂੰ ਰਾਹ ਦਿਖਾਉਣਾ। ਹੂੰ
ਸੋ ਰਾਹ ਬਣਿਆ, ਉਹ ਤੋਂ ਬਾਅਦ ਚੱਲ ਪਿਆ ਕੰਮ ਹੌਲੀ ਹੌਲੀ, ਫੇਰ ਨਹੀਂ ਮੁੜ ਕੇ ਪਿੱਛੇ ਦੇਖਿਆ ਆਪਾਂ।
ਹੂੰ
ਫੇਰ ਤਾਂ ਇਹ ਨਹੀਂ ਸੋਚਿਆ ਵੀ ਕਾਹਲੀ ਨਹੀਂ ਕੀਤੀ ਕਦੇ, ਕਰਦੇ ਰਹੇ ਕੰਮ। ਹੁਣ ਤਾਂ ਐਂ ਸੀਗਾ ਵੀ ਸਾਰੀ ਲਾਈਫ ਇਹੀ ਕਰਨਾ, ਕੋਈ ਕਾਹਲੀ ਨਹੀਂ, ਨਾ ਕਿਤੇ ਮੈਂ ਜ਼ਿਆਦਾ ਕਾਹਲੀ ਕੀਤੀ ਸੀ ਕਿ ਜ਼ਿਆਦਾ ਕੰਮ ਕਰ ਲਾਂ।
ਹੂੰ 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 ਹੂੰ
ਫਿਲਮਾਂ 'ਚ ਵੀ ਹੁਣ ਇਹੀ ਹੈ ਕਿ ਠਰਮੇ ਨਾਲ ਚੱਲ ਰਹੇ ਹਾਂ ਹੌਲੀ ਹੌਲੀ ਹੌਲੀ, ਪਤਾ ਆਪੇ ਰਾਹ ਬਣ ਜਾਣਗੇ, ਜੇ ਚੰਗਾ ਕੰਮ ਕਰੋਗੇ ਤਾਂ ਆਪੇ ਹੀ ਤੁਸੀਂ ਅੱਗੇ ਜਾਓਗੇ।
ਹਾਂ ਭਾਜੀ, ਹੁਣ ਕੰਟੈਂਟ ਚੂਜ਼ ਕਰਨ ਦੀ ਬਹੁਤ ਵੱਡੀ ਗੇਮ ਹੋ ਗਈ ਹੈ ਹਨਾ।
ਹੂੰ ਹੂੰ
ਪਹਿਲਾਂ ਤੁਸੀਂ ਕਰੈਕਟਰਸ ਕਰਦੇ ਸੀਗੇ ਤੇ ਮਤਲਬ ਕਹਿੰਦੇ ਨੇ ਨਾ ਆਪਾਂ ਲਾਈਫ ਦੇ ਵਿੱਚ ਇੱਕ ਹੋਸ਼ ਆਉਂਦੀ ਹੈ, ਇੱਕ ਕਰੀਅਰ ਵਾਈਜ਼ ਵੀ ਹੋਸ਼ ਆਉਂਦੀ ਹੈ ਕਿ ਯਾਰ ਯਾਰ ਆਹ ਕਰਨਾ ਹੁਣ ਤੇ ਯਾਰ ਆਹ ਕਰਨਾ ਬਣਦਾ।
ਹੂੰ ਹੂੰ
ਇਹ ਥਾਟ, ਇਹ ਜਿਹੜਾ ਟਰਨਿੰਗ ਪੁਆਇੰਟ ਆ ਮਾਈਂਡ ਦੇ ਵਿੱਚ, ਇਹ ਕਦੋਂ ਆਇਆ ਮਾਈਂਡ ਦੇ ਵਿੱਚ ਕਿ ਯਾਰ ਆਪਣਾ ਕੰਮ ਵੇਖ ਕੇ ਆਇਆ ਜਾਂ ਕਿਸੇ ਨੇ ਮਾਈਂਡ ਦੇ ਵਿੱਚ ਪਾਇਆ, ਇਹ ਕਿਵੇਂ ਥਾਟ ਕਿਵੇਂ ਆਇਆ ਸੀ ਉਦੋਂ?
ਇਹ ਜਦੋਂ ਓਏ ਭੋਲੇ ਓਏ ਕੀਤੀ ਆਪ ਫਸਟ ਟਾਈਮ ਹਨ, ਸੋ ਸਾਨੂੰ ਬਸ ਇੱਦਾਂ ਹੀ ਮੈਨੂੰ ਲੱਗਿਆ ਕਿ ਮੈਂ ਆਪਣੇ ਆਪ ਨੂੰ ਐਜ਼ ਅ Character Artist ਲੈ ਕੇ ਆਇਆ ਆਪਣੇ ਹੈ ਨਾ, ਤੋਂ ਲੋਕਾਂ ਨੇ ਬਹੁਤ ਐਕਸੈਪਟ ਕਰਿਆ।
ਓਕੇ, ਉਹਦਾ ਸਬਬ ਕਿਵੇਂ ਬਣਿਆ ਕਿ ਕਿਵੇਂ? ਜੀ ਜੀ, ਬਹੁਤ ਜ਼ਿਆਦਾ ਪਿਆਰ ਮਿਲਿਆ।
ਸੋ ਮੇਨ ਐਡੀ ਛੇਤੀ ਫਿਰ ਪਤਾ ਲੱਗਿਆ ਵੀ ਕਾਹਲੀ ਵੀ ਨਹੀਂ ਕਰਨੀ ਮੇਨ 'ਚ ਆਉਣ 'ਚ। ਹਾਲਾਂਕਿ ਪਹਿਲਾਂ ਪਹਿਲਾਂ ਮੈਂ ਕਰ ਗਿਆ ਸੀਗਾ ਗਲਤੀ ਵੀ ਵੀ ਜਲਦੀ ਮੇਨ ਚਾਵਾਂ ਹੈ ਨਾ, ਪਰ ਮੇਨ 'ਚ ਆਉਣ 'ਚ ਰਿਸਕ ਵੀ ਉੱਡਾ ਹੀ ਹੈ ਹੈ ਨਾ।
ਹੂੰ ਹੂੰ
ਜੇ ਫਿਲਮ ਫਲੋਪ ਹੁੰਦੀ ਹੈ ਜਾਂ ਫਿਲਮ ਡਿੱਗਦੀ ਹੈ ਤਾਂ ਉਹ ਤੁਹਾਡੀ ਹੈ, ਫਿਰ ਸਾਈਡ ਵਾਲੇ ਤਾਂ ਚੁੱਪ ਕਰਕੇ ਨਿਕਲ ਜਾਂਦੇ ਆ ਨਾ।
ਹੂੰ ਜੀ ਜੀ ਜੀ
ਸੋ ਉਹ ਵੀ ਰਿਸਕ ਵੱਡਾ ਹੁੰਦਾ। ਫਿਰ ਮੈਨੂੰ ਲੱਗਿਆ ਯਾਰ ਜੇ ਅੱਗੇ ਵਧਣਾ ਰਿਸਕ ਤਾਂ ਲੈਣਾ ਪੈਣਾ।
ਹੂੰ
ਸੋ ਮੇਰਾ ਜਿੰਨੀਆਂ ਫਿਲਮਾਂ ਕੀਤੀਆਂ, ਚਾਹੇ ਡੈਬਿਊ ਸੀਗੀ ਰੁਪਿੰਦਰ ਗਾਂਧੀ, ਫਿਰ ਰੌਕੀ ਮੈਂਟਲ, ਰੱਬ ਦਾ ਰੇਡੀਓ, ਜਿੰਨੀਆਂ ਵੀ ਕੀਤੀਆਂ ਨਾ, ਛੜਾ, ਲੋਟ ਆਫ ਫਿਲਮ ਨੇ ਨਾ, ਉਹ ਸਾਰੀਆਂ ਕਰੈਕਟਰ ਆਰਟਿਸਟ ਸੀਗੀਆਂ।
ਹੂੰ ਹੂੰ
ਤੇ ਮੈਨੂੰ ਲੱਗਾ ਹੁਣ ਕਾਫੀ ਹੈ, ਹੁਣ ਮੈਂ ਤਿਆਰ ਹਾਂ ਉਹ ਬੋਝ ਸਹਿਣ ਨੂੰ ਜਿਹੜਾ, ਕਿਉਂਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਜੇ ਤੁਸੀਂ ਮੇਨ ਲੀਡ ਕਰਦੇ ਹੋ।
ਓਕੇ। ਹੂੰ ਹੂੰ
ਸੋ ਮੈਨੂੰ ਲੱਗਦਾ ਹੁਣ ਰੈਡੀ ਹਾਂ, ਹੁਣ ਅੱਗੇ ਮੈਂ ਇੱਕ ਸਟੈਪ ਅੱਗੇ ਜਾਣਾ ਚਾਹੀਦਾ, ਨਹੀਂ ਤਾਂ ਉੱਥੇ ਖੜੇ ਰਹਿ ਜਾਂਗੇ।
ਹੂੰ
ਸੋ ਫਿਰ ਉਹ ਕੀਤੀ। ਫਿਰ ਮੈਨੂੰ ਲੱਗਿਆ ਯਾਰ ਥੋੜ੍ਹਾ ਜਿਹਾ ਐਜ਼ ਆ ਜਿਹੜੇ ਆਰਟਿਸਟ ਵਾਲੇ ਕੀੜੇ ਨੇ, ਕਿਉਂਕਿ ਪੰਜਾਬੀ ਸਿਨੇਮੇ 'ਚ ਜਿਹੜੇ ਸਬਜੈਕਟ ਵਾਈਜ਼ ਥੋੜ੍ਹੇ ਲਿਮਟਿਡ ਚੀਜ਼ਾਂ ਕਰ ਸਕਦੇ ਹੋ ਤੁਸੀਂ, ਤੁਸੀਂ ਹਰ ਗੱਲ ਖੁੱਲ੍ਹ ਕੇ ਨਹੀਂ ਕਰ ਸਕਦੇ ਇੱਥੇ।
ਜੀ ਜੀ ਹੂੰ ਹੂੰ
ਸੋ ਮੈਨੂੰ ਲੱਗਿਆ ਉਹ ਕੀੜਾ ਸ਼ਾਇਦ ਮੈਨੂੰ ਹਿੰਦੀ ਫਿਲਮ ਇੰਡਸਟਰੀ 'ਚ ਨਿਕਲ ਜਾਵੇ।
ਹੂੰ ਜੀ
ਫਿਰ ਉੱਧਰ ਵੀ ਫੋਕਸ ਕਰਿਆ, ਸੋ ਉੱਧਰ ਵੀ ਗੁੱਡ ਰਿਸਪੌਂਸ ਮਿਲਿਆ।
ਹੂੰ
ਤਾਂ ਹੁਣ ਦੋਵਾਂ ਪਾਸੇ ਹੈ ਕਿ ਲੱਗੂਗਾ ਕਿ ਜਿਹੜਾ ਅੰਦਰਲੀ ਐਕਟਰ ਨੂੰ ਸ਼ਾਂਤ ਕਰਨ ਵਾਲੇ ਕੀੜੇ ਨੇ ਉਹ ਉੱਧਰ ਕੱਢ ਲਿਆ ਕਰਾਂਗੇ, ਜੋ ਜਿਹੜੀਆਂ ਹੱਸਣ ਖੇਡਣ ਵਾਲੀਆਂ ਨੇ, ਜਿਹੜੀਆਂ ਲਾਈਟ ਫਿਲਮ ਆਉਣਗੀਆਂ ਉਹ ਪੰਜਾਬੀ 'ਚ ਕਰਿਆ ਕਰਾਂਗੇ।
ਜੀ ਹਾਂ ਜਗਜੀਤ ਭਾਜੀ, ਬਹੁਤ ਜ਼ਿਆਦਾ ਸਟਾਈਲਿਸ਼ ਲੱਗ ਰਹੇ ਹੋ ਤੇ ਐਟ the same time ਸਾਨੂੰ ਵੀ ਸਟਾਈਲਿਸ਼ ਬਣਾਉਂਦਾ ਹੈ ਜੀ ਐਡੀ ਥੈਪਸਨ। ਭਾਜੀ, ਉਹੀ ਸੀਨ ਦੀ ਔਰ ਐਕਟਿੰਗ ਦੀ ਗੱਲ ਚੱਲ ਰਹੀ ਹੈ ਹਨਾ, ਇੱਕ ਜਦੋਂ ਤੁਸੀਂ ਸੀਨ ਪ੍ਰਿਪੇਅਰ ਕਰਦੇ ਹੋ ਉਹ ਕੀ ਹੁੰਦਾ, ਤੁਹਾਡਾ ਪ੍ਰੋਸੈਸ ਕੀ ਹੁੰਦਾ ਹੈ?
ਹੂੰ ਉਹਦੇ 'ਚ ਇੱਕ ਮੇਰੇ ਕੋਲ ਲੰਬੀ ਚੌੜੀ ਲਿਸਟ ਹੈ ਕਿ ਮੈਂ ਕੀ ਨਹੀਂ ਕਰਨਾ।
ਹੂੰ ਇਹਦੇ ਵਿੱਚ ਮੈਂ ਇੱਕ ਐਡ ਔਨ ਕਰੂੰਗਾ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ।
ਹੂੰ ਹੂੰ
ਤੁਸੀਂ ਇੱਕ ਆਡੀਸ਼ਨ ਭੇਜਣਾ ਸੀਗਾ ਤੇ ਤੁਸੀਂ ਉਸ ਅਕਸਰ ਕੀ ਹੁੰਦਾ ਕਿ ਤੁਸੀਂ ਇੱਕ ਦੀਵਾਰ ਦੇ ਅੱਗੇ ਆਡੀਸ਼ਨ ਲਾਈਟ ਲਗਾ ਕੇ ਕਰ ਦਿੱਤਾ, ਬਟ ਤੁਸੀਂ ਇੱਕ ਮੂਵੀ ਲਈ ਆਡੀਸ਼ਨ ਭੇਜਣਾ ਸੀਗਾ ਜਿਹਨੂੰ ਤੁਸੀਂ ਪ੍ਰੋਪਰਲੀ ਸ਼ੂਟ ਸ਼ੂਟ ਕੀਤਾ, ਐਡਿਟ ਕੀਤਾ ਹਨਾ, ਉਹ ਵੀ ਚੀਜ਼ ਬਾਰੇ ਮੈਂ
ਹੂੰ ਹਾਂ ਹਾਂ ਹੂੰ ਹੂੰ ਨਹੀਂ, ਐਡਿਟ ਨਹੀਂ, ਤੁਸੀਂ ਵਨ ਟੇਕ ਹੀ ਰੱਖਣਾ ਹੁੰਦਾ।
ਹਾਂ ਹਨਾ, ਉਹ ਉਹ ਚੀਜ਼ ਬਾਰੇ ਵੀ ਸਾਰਾ ਕੁਝ ਦੱਸੋ ਜੀ ਉਹ।
ਹਾਂ, ਨਹੀਂ, ਗੁੱਡ। ਆਡੀਸ਼ਨ ਦੇਣਾ ਮੈਨੂੰ ਵਧੀਆ ਲੱਗਦਾ ਕਿਉਂਕਿ ਬੰਬੇ ਆ ਜਿਹੜੀ ਜਿਹੜੀ ਵੱਡੀ ਫਿਲਮ ਇੰਡਸਟਰੀ ਹੈ, ਉਹ ਆਡੀਸ਼ਨ ਤੋਂ ਬਿਨਾਂ ਨਹੀਂ ਤੁਹਾਨੂੰ ਉਹ ਮਿਲਦੀ ਹੈ ਨਾ।
ਹੂੰ
ਪਤਾਲ ਲੋਕ ਵੀ ਆਡੀਸ਼ਨ ਤੇ ਮਿਲਿਆ, ਹੁਣ ਡਿਪਲੋਮੈਟ ਵੀ ਹੈ।
ਜੀ ਜੀ
ਅਗਲਾ ਫਿਲਮਾਂ ਕਰਦਾ ਹੋਏਗਾ, ਅਗਲਾ ਕਹਿੰਦਾ ਮੈਂ ਪੰਜਾਬ 'ਚ ਕਰਦਾ ਨਾ, ਉਹਨਾਂ ਲਈ ਮੈਂ ਨਹੀਂ ਹਜੇ ਐਡਾ।
ਹੂੰ ਹੂੰ
ਸੋ ਉੱਥੇ ਤਾਂ ਉਹ ਕਰੈਕਟਰ ਨੂੰ ਦਿੰਦੇ ਆ ਕਿ ਕਿਹਦੀ ਲੁੱਕ ਵਾਈਜ਼ ਜਾਂਦਾ, ਇਹ ਕਰ ਵੀ ਲਊਗਾ ਕਿ ਨਹੀਂ। ਤਾਂ ਡਿਪਲੋਮੈਟ ਵੀ ਇਦਾਂ ਹੀ ਹੋਈ ਹੈ।
ਹੂੰ
ਸੋ ਉਹ ਵੀ ਉਹਨਾਂ ਨੇ ਆਡੀਸ਼ਨ ਲਿਆ ਹਨਾ, ਐਨ ਮੌਕੇ ਤੇ ਚੱਲ ਗਿਆ, ਉਹਨਾਂ ਨੂੰ ਮੇਰੀ ਲੁੱਕ ਜਾਂ ਉੱਦਾਂ ਦਾ ਕੰਮ ਉਹਨਾਂ ਨੂੰ ਗੁੱਡ ਲੱਗਿਆ। ਆਡੀਸ਼ਨ ਤਾਂ ਮੈਨੂੰ ਜਦੋਂ ਕੋਈ ਆਉਂਦਾ ਤਾਂ ਮੈਨੂੰ ਚਾਅ ਚੜ੍ਹ ਜਾਂਦਾ ਵੀ ਆਏ ਹਾਏ, ਇਹਦੀ ਤਾਂ ਮੈਂ ਬੱਦਰੀ ਬਣਾ ਦੂੰ, ਕਹਿੰਦੇ ਨਾ ਪੰਜਾਬੀ 'ਚ।
ਅੱਛਾ।
ਸੋ ਮੈਨੂੰ ਐਂ ਲੱਗ ਜਾਂਦਾ ਇਹ ਕਰੈਕਟਰ ਯਾਰ ਮੇਰਾ, ਇਹ ਨਹੀਂ ਮੈਂ ਕਿਸੇ ਨੂੰ ਜਾਣ ਦਿੰਦਾ।
ਹਾਂ
ਸੋ ਰੱਬ ਦੀ ਕਿਰਪਾ ਨਾਲ ਫਿਰ ਪੂਰੀ ਸ਼ਿੱਦਤ ਨਾਲ ਉਹ 'ਤੇ ਮਿਹਨਤ ਕਰੀਦੀ ਹੈ ਅਤੇ ਬਣਾ ਕੇ ਦੇਈਦਾ।
ਹੂੰ
ਅੱਗੇ ਅਗਲੇ ਦੀ ਕਾਲ ਆ ਹੈ ਨਾ ਕਿਹਨੂੰ ਰੱਖਣਾ, ਕਿਉਂਕਿ ਕੰਪੀਟੀਸ਼ਨ ਬਹੁਤ ਵੱਡਾ ਕਿ ਮੈਂ ਇਕੱਲਾ ਨਹੀਂ ਹੈਗਾ ਐਕਟਰ, ਬੰਬੇ ਤਾਂ ਮੇਰੇ ਤੋਂ ਕਿਤੇ ਜ਼ਿਆਦਾ ਵਧੀਆ ਐਕਟਰ ਹੋਣਗੇ, ਪਰ ਅੱਗੇ ਤੁਹਾਡਾ ਲੱਕ ਹੈ ਐਂਡ ਸਹੀ ਟਾਈਮ 'ਤੇ ਸਹੀ ਸਪੇਸ 'ਤੇ ਹੋਣੇ ਚਾਹੀਦੇ।
ਹੂੰ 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 ਤੇ ਭਾਜੀ, ਕੰਟੈਂਟ ਚੂਜ਼ ਤੁਸੀਂ ਬਹੁਤ ਡਿਫਰੈਂਟ ਕਰਦੇ ਹੋ ਹਨਾ, ਜਿਵੇਂ ਓਏ ਭੋਲੇ ਓਏ, ਉਸ ਤੋਂ ਬਾਅਦ ਵੀ ਤੁਹਾਡੀ ਫਿਲਮ ਆਈ ਹੈ ਇਲਤੀ ਆਈ ਹੈ ਹਨਾ, ਅਲੱਗ ਤਰੀਕੇ ਦਾ ਕੰਟੈਂਟ ਚੂਜ਼ ਕਰਦੇ ਹੋ।
ਹੂੰ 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 ਹੂੰ
ਸਕ੍ਰਿਪਟ ਰਾਈਟਰਸ ਨਾਲ ਤੁਹਾਡੀਆਂ ਹੁੰਦੀਆਂ ਨੇ ਸਿਟਿੰਗਸ ਹੁੰਦੀਆਂ ਨੇ, ਕਿਵੇਂ ਉਹ ਪ੍ਰੋਸੈਸ ਰਹਿੰਦਾ, ਕਿੰਨਾ ਟਾਈਮ ਟੇਕਿੰਗ ਹੈਗੀਆਂ ਚੀਜ਼ਾਂ ਉਹ?
ਹੂੰ ਹੂੰ ਪ੍ਰੋਪਰ ਬੈਠਦੇ ਆ।
ਮੇਰੀ ਆਦਤ ਰਹੂਗੀ, ਅੱਗੇ ਵੀ ਰਹੂਗੀ।
ਹੂੰ
ਦੇਖੋ, ਬਾਕਸ ਆਫਿਸ ਕੋਈ ਵੀ ਰਵੇ, ਪਰ ਰਿਸਕ ਲੈਣੋਂ ਨਹੀਂ ਮੈਂ ਹਟੂੰਗਾ।
ਹੂੰ
ਸੋ ਮੈਨੂੰ ਲੱਗਦਾ ਕਿ ਸੇਫ ਗੇਮ ਖੇਡਣੀ ਉਹ ਬਹੁਤ ਸੌਖੀ ਹੈ ਸਾਡੇ ਲਈ।
ਹੂੰ
ਸੋ ਮੈਂ ਜਿਨ੍ਹਾਂ ਨੂੰ ਫੇਵਰਟ ਮੰਨਦਾ ਹਾਂ ਨਾ, ਅਨੁਰਾਗ ਕਸ਼ਯਪ ਹੋ ਗਿਆ ਜਾਂ ਹੋਰ ਡਾਇਰੈਕਟਰ ਨੇ, ਉਹ ਅੜੇ ਖੜੇ ਆ ਵੀ ਜਿਹੜਾ ਅਸੀਂ ਕਰ ਲਿਆ ਵੀ ਉਹ ਨਹੀਂ ਕਰਨਾ ਦੁਬਾਰਾ।
ਜੀ ਹਾਂ।
ਸੋ ਮੈਨੂੰ ਐਂ ਲੱਗਦਾ ਕਿ ਓਏ ਭੋਲੇ ਹੋਏ ਲੋਕਾਂ ਨੇ ਐਕਸੈਪਟ ਕੀਤੀ ਤਾਂ ਸਾਨੂੰ ਲੱਗਿਆ ਯਾਰ ਇਲਤੀ ਕਿ ਮੇਕਿੰਗ ਪੱਖੋਂ ਅਸੀਂ ਉੱਥੇ ਪਹੁੰਚ ਜਾਈਏ, ਹਨਾ।
ਹੂੰ
ਚਲੋ ਬਾਕਸ ਆਫਿਸ ਉਹਦਾ ਨਹੀਂ ਓਨਾ ਰਿਹਾ ਜਿੱਡੀ ਸਾਨੂੰ ਉਮੀਦ ਸੀਗੀ, ਹੈ ਨਾ, ਬਟ ਫਿਰ ਵੀ ਸਾਨੂੰ ਉਸ ਚੀਜ਼ 'ਤੇ ਪ੍ਰਾਊਡ ਹੈ ਕਿ ਅਸੀਂ ਉਹ ਬਣਾਇਆ ਜੋ ਕਿਸੇ ਨੇ ਨਹੀਂ ਬਣਾਇਆ, ਜੋ ਸੋਚਿਆ ਜੋ ਸੋਚਿਆ ਵੀ ਨਹੀਂ ਜਾ ਸਕਦਾ।
ਹੂੰ ਹੂੰ
ਉਹ ਕਿਸੇ ਵਰਗੀ ਫਿਲਮ ਨਹੀਂ ਹੈ ਕਿ ਕਿ ਅੱਛਾ ਇਹਦੇ ਵਰਗੀ ਹੈ ਤੇ ਇਹ ਤੋਂ ਇੰਸਪਾਇਰ ਹੋ ਕੇ ਬਣਾ ਲਈ।
ਹਾਂ
ਸੋ ਮੈਨੂੰ ਲੱਗਦਾ ਕਿ ਉਹਦੇ ਲਈ ਹਮੇਸ਼ਾ ਹੀ ਰਵਾਂਗੇ ਅੱਗੇ ਵਾਸਤੇ। ਅੱਗੇ ਇਸ ਤੋਂ ਬਹੁਤ ਸਾਰਾ ਵੱਡਾ ਨੋਟਿਸ ਬਣਾਏ ਇਸ ਫਿਲਮ ਤੋਂ ਕਿ ਯਾਰ ਅੱਗੇ ਜੋ ਕਰਾਂਗੇ ਕਿ ਆਡੀਅੰਸ ਨੂੰ ਹੋਰ ਧਿਆਨ 'ਚ ਰੱਖ ਕੇ ਕਰਾਂਗੇ ਵੀ ਇਹੋ ਜਿਹਾ ਕੀ ਕਰੀਏ ਕਿ ਬਾਕਸ ਆਫਿਸ ਹੋਰ ਗੁੱਡ ਹੋ ਜੇ।
ਹੂੰ ਹੂੰ ਭਾਜੀ, ਪਹਿਲਾਂ ਤੁਸੀਂ ਕਰੈਕਟਰ ਆਰਟਿਸਟ ਕਰਦੇ ਸੀਗੇ, ਉਦੋਂ ਵੀ ਪ੍ਰੋਮੋਸ਼ਨਸ ਤੇ ਜਾਂਦੇ ਸੀਗੇ, ਉਦੋਂ ਵੀ ਪਿਆਰ ਮਿਲਦਾ ਸੀ, ਤੇ ਹੁਣ ਤੁਸੀਂ ਮੇਨ ਦੇ ਵਿੱਚ ਕਰ ਰਹੇ ਹੋ, ਤੇ ਹੁਣ ਜਦੋਂ ਪ੍ਰੋਮੋਸ਼ਨਸ ਤੇ ਜਾਂਦੇ ਹੋ ਪਿਆਰ ਮਿਲਦਾ, ਤੇ ਭਾਜੀ ਫਿਰ ਕਿੰਨਾ ਕੁ ਵਧੀਆ ਲੱਗਦਾ ਫਿਰ?
ਹੂੰ ਹੂੰ ਗੁੱਡ ਫੀਲ ਹੁੰਦਾ ਯਾਰ ਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ, ਲੋਕ ਤੁਹਾਨੂੰ ਐਪਰੀਸ਼ੀਏਟ ਕਰਦੇ ਆ, ਐਂਡ ਖਾਸ ਤੌਰ 'ਤੇ ਉਹ ਤਾਂ ਇੱਕ ਤਰ੍ਹਾਂ ਦੀ ਆਕਸੀਜਨ ਹੀ ਹੈ ਨਾ, ਪਿਓਰ ਰਸਮਾ।
ਰਿਸਪੌਂਸਿਬਿਲਟੀ ਫੀਲ ਹੁੰਦਾ ਭਾਜੀ?
ਹਾਂ, ਹੁੰਦੀ ਆ ਯਾਰ, ਕਿਤੇ ਕੋਈ ਕੰਮ ਕੱਚਾ ਨਾ ਰਹਿ ਜੇ, ਕਿਤੇ ਉਹ ਨਾ ਕਦੇ ਫੀਲ ਕਰਾ ਦਈਏ ਕਿ ਅਸੀਂ ਉਵੇਂ ਰਹੇ, ਕਿਉਂਕਿ ਮੇਨਟੇਨ ਕਰਨਾ ਬਹੁਤ ਔਖਾ।
ਹੈਨਾ? ਹਾਂ, ਬਹੁਤ ਔਖਾ।
ਇੱਕ ਜਨਰੇਸ਼ਨ ਆ ਨਾ, ਕਾਲਜ ਚੋਂ ਹਰ ਸਾਲ ਕਿੰਨੇ ਨਿਕਲ ਜਾਂਦੇ ਆ, ਯੂਨੀਵਰਸਿਟੀ ਚੋਂ ਕਿੰਨੇ ਨਿਕਲਦੇ ਆ, ਉਹਦੀ ਜਗ੍ਹਾ ਕੋਈ ਦੂਜਾ ਆਉਂਦਾ।
ਹੂੰ
ਹੁਣ ਉਹ ਆਪਣੀ ਸੋਚ ਲੈ ਕੇ ਆਇਆ ਨਾ। ਹੁਣ ਕਿਹੜੀ ਆ, ਹੁਣ ਕਿਹੜੀ ਜਨਰੇਸ਼ਨ ਚੱਲਦੀ ਹੈ?
ਹੂੰ
ਜੈਨਜ਼ੀ, ਜੈਨਜ਼ੀ ਹੈ ਨਾ, ਦੋ ਹਜ਼ਾਰ ਹਾਂ ਪੱਚੀ ਤੋਂ ਬਾਅਦ ਪੈਟਾ ਸ਼ੁਰੂ ਹੋਈ ਹੈ ਨਾ।
ਜੈਂਜ਼ੀ, ਹਾਂ, ਅਗਲੀ ਬੈਟਾ
ਸੋ ਦਿਨੋਂ ਦਿਨ ਕੰਟੈਂਟ ਵਾਈਜ਼ ਤਾਂ ਇਹਨਾਂ ਨੂੰ, ਕਿਉਂਕਿ ਇਕੱਲੀਆਂ ਫਿਲਮਾਂ ਨਹੀਂ ਨਾ ਰਹੀਆਂ ਹੁਣ, ਹੋਰ ਬਹੁਤ ਕੰਟੈਂਟ ਹੋ ਗਿਆ ਹੈ ਨਾ।
ਜੀ। ਹੂੰ ਹੂੰ ਜੀ
ਸੋ ਉਹਨੂੰ ਉਹਨੂੰ ਤੁਸੀਂ ਚੀਰ ਕੇ ਅੱਗੇ ਆਉਣਾ, ਕਿੰਨੀ ਮਿਹਨਤ ਕਰਨੀ ਪਊਗੀ ਦੇਖ ਲਓ। ਹਰ ਚੀਜ਼ ਲੋਕਾਂ ਨੇ ਪੈਸੇ ਖਰਚ ਕੇ ਫਿਲਮ ਦੇਖਣ ਜਾਣਾ ਨਾ, ਇੰਨਾ ਕੁਛ ਆ ਫੋਨ 'ਤੇ ਆਉਂਦਾ, ਰੀਲਾਂ ਜਿਹੀਆਂ ਹਟਦੀਆਂ ਹੀ ਨਹੀਂ ਆਉਣ, ਐ ਦੱਬੀ ਰਹਿੰਦਾ ਬੰਦਾ।
ਜੀ ਹਾਂ,
ਉਹਨੂੰ ਤੁਸੀਂ ਕ੍ਰੋਸ ਕਰਕੇ ਲੋਕਾਂ ਨੂੰ ਸਿਨੇਮੇ ਤੱਕ ਆਉਣ ਲਈ ਮਜਬੂਰ ਕਰਨਾ, ਉਹਦੇ ਲਈ ਬਹੁਤ ਮਿਹਨਤ ਕਰਨੀ ਪੈਣੀ।
ਕਿਆ ਬਾਤ ਹੈ ਭਾਜੀ। ਬਿਲਕੁਲ ਭਾਜੀ, ਅਸੀਂ ਉਸ ਸ਼ੋਅ ਦੇ ਵਿੱਚ ਜ਼ਰੂਰ ਮੌਜੂਦ ਹੋਵਾਂਗੇ, ਤੇ thank you ਭਾਜੀ ਇੱਥੇ ਮੌਜੂਦ ਹੋਣ ਦੇ ਲਈ, ਹਨਾ।
thank you ਯਾਰ, thank you so much.
ਤੇ ਮੈਂ ਵਿਸ਼ ਕਰਦਾ ਭਾਜੀ ਤੁਹਾਡੇ ਜਿਹੜੇ ਕੰਟੈਂਟ ਨੇ ਅੱਗੇ ਇਲਤੀ ਵਰਗੀਆਂ ਫਿਲਮਾਂ, ਡਿਫਰੈਂਟ ਕੰਟੈਂਟ, ਉਹ ਲੋਕਾਂ ਨੂੰ ਪਸੰਦ ਆਣ ਤੇ ਸੁਪਰ ਡੁਪਰ ਹਿੱਟ ਹੋਣ।
ਹੂੰ ਹੂੰ
ਮੇਰੇ ਵੱਲੋਂ ਬੈਸਟ ਵਿਸ਼ੇਸ ਨੇ ਤੇ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ ਇੱਕ ਵਾਰੀ ਫਿਰ।
thank you ਭਾਜੀ, thank you, thank you, thank you brother, thank you so much.